ਅਕਸਰ ਨੀਲਾ ਨਿਸ਼ਾਨ ਝੁਲਾਉਂਦੇ ਆ ਤੇ ਲੋਕ ਸੋਚਦੇ ਨੇ ਵੀ ਇਹ ਨੀਲਾ ਨਿਸ਼ਾਨ ਝੁਲਾਉਂਦੇ ਕਿਉਂ ਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਹਜ਼ੂਰੀ ਕਵੀਆਂ ਦੇ ਵਿੱਚੋਂ ਇੱਕ ਕਵੀ ਹੋਏ ਨੇ ਕਵੀ ਟਹਿਕਣ ਦਾਸ। ਕਵੀ ਟਹਿਕਣ ਦਾਸ ਜੀ ਕਹਿੰਦੇ ਅਨੰਦਪੁਰ ਦੀ ਧਰਤੀ ਤੇ ਕਲਗੀਆਂ ਵਾਲੇ ਨੇ ਦਰਬਾਰ ਲਾਇਆ। ਦਰਬਾਰ ਲਾ ਕਰਕੇ ਕਲਗੀਆਂ ਵਾਲੇ ਨੇ ਇੱਕ ਬਚਨ ਕੀਤਾ, ਸ਼੍ਰੀ ਕਲਗੀਧਰ ਸੁਨਤ ਵਖਾਨਤ ਐਸੀ ਬਾਤ ਸੁਨਾਈ, ਅਬ ਨਿਸ਼ਾਨ ਬਣਾਵੋ ਐਸਾ ਜੋ ਕਭੀ ਟੂਟੇ ਨਾਹੀ, ਨੀਲੰਬਰ ਨਿਸ਼ਾਨ ਪੀਤੰਬਰ ਫਰਰਾ ਜਾ ਕਾ ਅਜਬ ਸੁਹਾਵੈ, ਏਕ ਸਿੰਘ ਕੇ ਕਰ ਝੂਲੇ ਏਕ ਸੀਸ ਲਹਿਰਾਵੈ। ਕਵੀ ਟਹਿਕਣ ਦਾਸ ਕਹਿੰਦੇ ਕਲਗੀਆਂ ਵਾਲੇ ਨੇ ਅਨੰਦਪੁਰ ਸਾਹਿਬ, ਜਿੱਥੋਂ ਗਿਆਨੀ ਸੁਲਤਾਨ ਸਿੰਘ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਉਸ ਤਖਤ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਖੜ ਕੇ ਇੱਕ ਬਚਨ ਕੀਤਾ ਕਿ ਕਲਗੀਆਂ ਵਾਲੇ ਮਹਾਰਾਜ ਕਹਿਣ ਲੱਗੇ ਐਸਾ ਨਿਸ਼ਾਨ ਤਿਆਰ ਕੀਤਾ ਜਾਵੇ ਜਿਹੜਾ ਸਦੀਆਂ ਤਾਈਂ ਅਕਾਲ।